ਤੋ ਸ਼ੁਮਰੀ ਕਮੇਟੀ ਇਸ ਘਤਰ ਘਰੇਵਾਲ ਨੇ ਕਿਹਾ ਕਿ ਪੂਨੇ ਅੰਦਰ ਗਣੇਸ਼ ਮਹੋਤਸਵ ਮਨਾਇਆ ਜਾਂਦਾ ਹੈ ਤੇ ਉਸ ਪੰਡਾਲ ਦੇ ਵਿੱਚ ਗੁਰਨਾਟਕ ਦੇਵ ਜੀ ਦਾ ਮਾਡਲ ਤਿਆਰ ਕਰਨ ਦੀ ਚਰਚਾ ਚੱਲ ਰਹੀ ਸੀ ਤੇ ਜਦੋਂ ਸ਼ੁਮਰੀ ਕਮੇਟੀ ਦੇ ਧਿਆਨ ਦੇ ਵਿੱਚ ਇਹ ਮਾਮਲਾ ਆਇਆ ਤਾਂ ਉਸ ਸੰਬੰਧੀ ਇੱਕ ਟੀਮ ਜਿਹੜੀ ਕਿ ਪੂਨੇ ਭੇਜੀ ਹੈ ਜਿੱਥੇ ਗਣੇਸ਼ ਉਤਸਵ ਸਮਾਗਮ ਦੌਰਾਨ ਦਰਬਾਰ ਸਾਹਿਬ ਦਾ ਮਾਡਲ ਲਗਾਉਣ ਦੀ ਕੋਈ ਪੁਸ਼ਟੀ ਨਹੀਂ ਹੋਈ ਹੈ ਉਹਨਾਂ ਕਹਿੰਦੇ ਕਿ ਸ਼ੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸ਼੍ਰੀ ਅਕਾਲਪਤਖ ਸਾਹਿਬ ਦੇ ਵੱਲੋਂ ਦਰਬਾਰ ਸਾਹਿਬ ਦੇ ਮੋਡਰਨ ਲਿਆਉਣ ਦੀ ਕਦੇ ਇਜਾਜ਼ਤ ਨਹੀਂ ਦਿੱਤੀ ਹੈ ਤੇ ਨਾ ਹੀ ਕਦੇ ਇਜਾਜ਼ਤ ਦਿੱਤੀ ਜਾਵੇਗੀ। ਉਹਨਾਂ ਕਹਿੰਦੇ ਕਿ ਜਦੋਂ ਸਾਡੀ ਟੀਮ ਉੱਤੇ ਪਹੁੰਚੀ ਆ ਤਾਂ ਉੱਥੇ ਇੱਕ ਬੋਰਡ ਦੇ ਉੱਤੇ ਦੁਰਗਿਆਣਾ ਮੰਦਰ ਲਿਖੇ ਹੋਣ ਦੀ ਜਾਣਕਾਰੀ ਮਿਲੀ ਆ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਦੁਨੀਆ ਦੇ ਅੰਦਰ ਇੱਕ ਵੱਖਰਾ ਫਲਸਫਾ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਇਸ ਦੁਨੀਆ ਤੇ ਲੈ ਕੇ ਆਂਦਾ। ਜਿਦੇ ਵਿੱਚ ਗੁਰੂ ਸਾਹਿਬ ਨੇ Hindu ਨੂੰ Hindu ਹੋਣ ਦੀ ਗੱਲ ਕਹੀ ਤੇ ਮੁਸਲਮਾਨਾਂ ਨੂੰ ਮੁਸਲਮਾਨ ਹੋਣ ਦੀ ਗੱਲ ਕਹੀ ਤੇ ਉਹਨਾਂ ਨੇ ਮੰਦਰਾਂ ਵਿੱਚ ਵੀ ਜਾ ਕੇ ਉਹਨਾਂ ਨੂੰ ਇਹ ਗੱਲ ਨਹੀਂ ਸਮਝਾਈ ਤੇ ਜਿਹੜੇ ਕਿ ਨਾ ਮੱਕੇ ਮਦੀਨੇ ਜਾ ਕੇ ਵੀ ਮੁਸਲਮਾਨਾਂ ਨੂੰ ਇਹ ਗੱਲ ਦੱਸੀ ਭਾਵੇਂ ਕਿ ਉਹਨਾਂ ਦੇ ਇਸ ਸਿਧਾਂਤ ਨੂੰ ਇਸ ਫਲਸਫੇ ਨੂੰ ਅਪਣਾਇਆ ਨਹੀਂ ਇਸੇ ਤਰ੍ਹਾਂ ਹੀ ਸਾਨੂੰ ਇਹ ਸੰਦੇਸ਼ ਦਿੱਤਾ ਕਿ ਕੋਈ ਵੀ ਧਰਮ ਹੈ ਜਿਹੜਾ ਉਸ ਧਰਮ ਦੇ ਜਿਹੜੇ ਕੋਈ ਸੰਸਕਾਰ ਨੇ ਜਾਂ ਉਸ ਧਰਮ ਦੇ ਗੁਰੂ ਨੇ ਜਾਂ ਉਸ ਧਰਮ ਦੀਆਂ ਕੋਈ ਆਸਥਾ ਨਾਲ ਜੁੜੀਆਂ ਜਿਹੜੀਆਂ ਮੰਦਰ ਜਾਂ ਕੋ ਮਸਜਿਦ ਨੇ ਸਾਡੇ ਮਨ 'ਚ ਹਮੇਸ਼ਾ ਉਹਨਾਂ ਲਈ ਸਤਿਕਾਰ ਆ। ਇੱਕ ਗੱਲ ਜਿਹੜੀ ਹੁਣੇ ਦੇਖਣ ਵਿੱਚ ਆਈ ਹੈ ਕਿ ਪੁਣੇ ਦੇ ਅੰਦਰ ਜਿੱਥੇ ਗਣੇਸ਼ ਉਤਸਵ ਮਨਾਇਆ ਜਾਂਦਾ ਭਾਵੇਂ ਕਿ ਉਹਨਾਂ ਏਰੀਆ ਦੇ ਵਿੱਚ ਇਹ ਉਤਸਵ ਬਹੁਤ ਵੱਡਾ ਕਰਕੇ ਜਾਣਿਆ ਜਾਂਦਾ ਉਸ ਦੇ ਪੰਡਾਲ ਦੇ ਵਿੱਚ ਦਰਬਾਰ ਸਾਹਿਬ ਦਾ ਮਾਡਲ ਜਿਹੜਾ ਤਿਆਰ ਕਰਨ ਦਾ ਇੱਕ ਜਿਹੜੀ ਹੈ ਵਿਚਾਰ ਚੱਤਾਂ ਸਾਹਮਣੇ ਆਈ ਆ। ਤੋ ਉਸ ਦੇ ਵਿੱਚ ਜਦੋਂ ਇਹ ਗੱਲ ਸਾਹਮਣੇ ਆਈ ਸਾਡੀ ਜਾਣਕਾਰੀ ਚਾਹੀ ਤਾਂ ਸ਼ਰੋਣੀ ਗੁਰਦਰਾ ਪ੍ਰਬੰਧਕ ਕਮੇਟੀ ਵੱਲੋਂ ਇਸ ਦੇ ਬਾਰੇ ਵਿੱਚ ਆਪਣਾ ਮਤ ਜਿਹੜਾ ਦਿੱਤਾ ਗਿਆ ਕਿ ਸਾਡਾ ਇਸ ਨਾਲ ਕੋਈ ਸਬੰਧ ਨਹੀਂ ਉਹ ਸਬੰਧੀ ਇੱਕ ਟੀਮ ਵੀ ਭੇਜੀ ਗਈ ਉਸ ਤੋਂ ਬਾਅਦ ਉੱਥੋਂ ਦੇ ਪ੍ਰਬੰਧਕਾਂ ਵੱਲੋਂ ਇੱਕ ਜਾਣਕਾਰੀ ਦਿੱਤੀ ਗਈ ਆ ਕਿ ਅਸੀਂ ਦਰਬਾਰ ਸਾਹਿਬ ਗਏ ਸੀ ਜਿੱਥੇ ਉਹਨਾਂ ਨੇ ਸ਼ਰੋਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਰਜਿੰਦਰ ਸਿੰਘ ਧਾਮੀ ਸਾਹਿਬ ਨੂੰ ਮਿਲੇ ਤੇ ਉਹਨਾਂ ਨੇ ਸਾਨੂੰ ਇਸ ਗੱਲ ਦੀ ਇਜਾਜ਼ਤ ਦਿੱਤੀ ਇਹ ਗੱਲ ਉਹਨਾਂ ਦੀ ਕਹਿਣੀ ਆ ਉਸ ਤੋਂ ਬਾਅਦ ਉਹ ਕਹਿੰਦੇ ਹਾਲ ਤੱਕ ਸਾਹਬ ਤੇ ਵੀ ਗਏ ਜਦੋਂ ਹੁਣ ਮੀਡੀਆ ਨੇ ਉਹਨਾਂ ਨੂੰ ਇਹ ਗੱਲ ਪੁੱਛੀ ਹੈ ਤਾਂ ਉਹ ਇਸ ਗੱਲ ਦੀ ਪੁਸ਼ਟੀ ਨਹੀਂ ਕਰਦੇ ਕਿ ਸਾਨੂੰ ਕੋਈ ਲਿਖਤੀ ਇਜਾਜ਼ਤ ਦਿੱਤੀ ਆ ਇਸ ਵਿੱਚ ਕੋਈ ਸ਼ੱਕ ਨਹੀਂ ਕਿ ਜਦੋਂ ਮਿਲਣ ਵਾਸਤੇ ਕੋਈ ਵੀ ਪ੍ਰਧਾਨ ਸਾਹਿਬ ਨੂੰ ਆਉਂਦਾ ਜਾਂ ਸਿੰਘ ਸਾਹਿਬ ਨੂੰ ਆਉਂਦਾ ਤਾਂ ਉਸ ਨੂੰ ਮਿਲਣ ਦੀ ਇਜਾਜ਼ਤ ਹੁੰਦੀ ਆ ਭਾਵੇਂ ਕਿਸੇ ਵੀ ਧਰਮ ਨਾਲ ਕਿਉਂ ਨਾ ਹੋਵੇ ਪਰ ਅੱਜ ਆ ਗੱਲ ਇੱਕ ਸਪਸ਼ਟ ਹੋਈ ਜਿਸਤੇ ਹੋਰ ਲੋਕਾਂ ਨੇ ਇਸ ਗੱਲ ਦੀ ਚਰਚਾਵਾ ਵੀ ਕੀਤੀਆਂ ਇਹਨੂੰ ਮੀਡੀਆ ਵਿੱਚ ਵੀ ਪਾਇਆ ਜਿਹੜਾ ਕਿ ਗਲਤ ਹੈ ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰੰਤਕ ਕਮੇਟੀ ਕਿਸੇ ਵੀ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਜਾਂ ਅਕਾਲ ਤਖਤ ਸਾਹਿਬ ਵੱਲੋਂ ਕਿਸੇ ਵੀ ਤਰ੍ਹਾਂ ਦਰਬਾਰ ਸਾਹਿਬ ਦੇ ਮਾਡਲ ਨੂੰ ਬਣਾਉਣ ਦੀ ਕੋਈ ਵੀ ਇਜਾਜ਼ਤ ਨਾ ਕਦੇ ਦਿੱਤੀ ਗਈ ਆ ਨਾ ਅੱਜ ਦਿੱਤੀ ਆ ਤੇ ਨਾ ਹੀ ਆਉਣ ਵਾਲੇ ਭਵਖੋ ਜਿੱਤੀ ਜਾਵੇਗੀ ਕਿਉਂਕਿ ਗੁਰੂ ਸਾਹਿਬ ਨੇ ਦਰਬਾਰ ਸਾਹਿਬ ਨੂੰ ਇੰਨਾ ਸਨਮਾਨ ਦਿੱਤਾ ਕਿ ਡਿੱਠੇ ਸਭੇ ਥਾਂ ਨਹੀਂ ਤੁੱਟ ਜਿਹੇ ਆ ਸੋ ਇਸ ਦਾ ਮੁਕਾਬਲਾ ਨਹੀਂ ਹੋ ਸਕਦਾ ਤੋ ਜਦੋਂ ਸਾਡੀ ਟੀਮ ਉੱਥੇ ਪਹੁੰਚੀ ਆ ਤਾਂ ਉੱਥੇ ਪਹੁੰਚ ਕੇ ਜਦੋਂ ਪਤਾ ਲੱਗਾ ਤੇ ਉਹਨਾਂ ਨੇ ਇੱਕ ਬੋਰਡ ਲਾਇਆ ਸੀ ਉਹਦੇ ਕੋਲ 10x20 ਦਾ 20 ਦਾ ਬੋਰਡ ਲਾ ਗਿਆ ਜਿੱਤੇ ਉੱਤੇ ਲਿਖਿਆਗਾ ਦੁਰਗਾਣਾ ਮੰਦਿਰ ਇੱਕ ਗੱਲ ਅਸੀਂ ਸਪਸ਼ਟ ਕਰ ਦਈਏ ਕਿ ਇਹ ਗੱਲ ਵੀ ਸਾਡੀ ਜਾਣਕਾਰੀ ਚ ਆਈ ਆ ਕਿ ਪਿਛਲੇ ਦਿਨਾਂ ਚ ਉਥੋਂ ਦੀਆਂ ਕੁਝ ਗੁਰਦੁਆਰਾ ਕਮੇਟੀਆਂ ਨੇ ਆਪਣੀ ਸਟੇਜ ਤੋਂ ਵੀ ਇਸ ਗੱਲ ਦੀ ਜਾਣਕਾਰੀ ਦਿੱਤੀ ਆ ਕਿ ਉੱਥੇ ਇੱਕ ਮਾਡਲ ਤਿਆਰ ਹੋ ਰਿਹਾ ਇਹ ਗੱਲ ਦੀ ਅਸੀਂ ਪੁਸ਼ਟੀ ਮੰਗਵਾ ਕੇ ਆਪਣੀ ਜਾਣਕਾਰੀ ਮੁਤਾਬਕ ਸ਼੍ਰੀ ਕਾਲਤਕ ਸਾਹਿਬ ਨੂੰ ਇਸ ਗੱਲ ਦੀ ਬੇਨਤੀ ਭੇਜਾਂਗੇ ਕਿ ਜੇ ਕਿਸੇ ਵੀ ਢੰਗ ਨਾਲ ਕਿਸੇ ਵੀ ਗੁਰਦਾਰੇ ਸਹਿਬਾਨ ਵੱਲੋਂ ਕੋਈ ਵੀ ਆਪਣਾ ਮਤ ਜਾਂ ਆਪਣੀ رائے ਜਾਂ ਆਪਣਾ ਸਮਰਥਨ ਦਿੱਤਾ ਗਿਆ ਤਾਂ ਇਹ ਬਿਲਕੁਲ ਗਲਤ ਹੈ ਇਸ ਗੱਲ ਨੂੰ ਇਹ ਨਾ ਸਮਝਿਆ ਜਾਵੇ ਕਿ ਅਸੀਂ ਉਹਨਾਂ ਦੇ ਧਾਰਮਿਕ ਸਮਾਗਮ ਦੇ ਵਿੱਚ ਕਿਸੇ ਤਰ੍ਹਾਂ ਦਾ ਖੱਲਲ ਪਾਉਣਾ ਚਾਹੁੰਦੇ ਹਾਂ ਜਾਂ ਉਹਦਾ ਵਿਰੋਧ ਕਰਨਾ ਚਾਹੁੰਦੇ ਹਾਂ ਇਹ ਗੱਲ ਜਿਹੜੀ ਬੁਨਿਆਦੀ ਤੌਰ ਤੇ ਦਰਬਾਰ ਸਾਹਿਬ ਦੇ ਮਾਡਲ ਦੀ ਜਾਂ ਕਾਲਤਕ ਸਾਹਿਬ ਦੀ ਦਰਜ ਦੀ ਇਹ ਕਿਤੇ ਵੀ ਬਰਦਾਸ਼ਤ ਨਹੀਂ ਮੈਂ ਇੱਥੇ ਇੱਕ ਜਾਣਕਾਰੀ ਵੀ ਦੇਣੀ ਚਾਹੁੰਦਾ ਕਿ ਪਿਛਲੇ ਦਿਨੀ ਕਦਾਰਨਾਥ ਨਾਮ ਦਾ ਮੰਦਿਰ ਦਿੱਲੀ ਵਿੱਚ ਸਥਾਪਿਤ ਕਰਨ ਦਾ ਪ੍ਰੋਗਰਾਮ ਅਯੋਜਿਤ ਹੋਇਆ ਜਿਹਨੂੰ ਮੰਦਰ ਵਾਲਿਆਂ ਨੇ ਤੇ ਜਿਹੜੇ ਹਿੰਦੂ ਮਤ ਵਾਲਿਆਂ ਨੇ ਇਸ ਨੂੰ ਡਿਨਾਈ ਕਰ ਦਿੱਤਾ ਸੋ ਬਹੁਤ ਸਾਰੀਆਂ ਗੱਲਾਂ ਪਹਿਲਾਂ ਵੀ ਆਈਆਂ ਸਿੱਖ ਧਰਮ ਦੇ ਅੰਦਰ ਮਸਤੂਆਣਾ ਸਾਹਿਬ ਵਿਖੇ ਵੀ ਇੱਕ ਗੁਰਦੁਆਰਾ ਸਾਹਿਬ ਤਿਆਰ ਕੀਤਾ ਗਿਆ ਜਿਸ ਦਾ ਨੂੰ ਡਟ ਕੇ ਉਹਦੀ ਮੁਖਾਲਫਤ ਕੀਤੀ ਗਈ ਤੇ ਉਸ ਗੱਲ ਦਾ ਵਿਰੋਧ ਕੀਤਾ ਗਿਆ ਉਹਨੂੰ ਬਣ ਨਹੀਂ ਦਿੱਤਾ ਗਿਆ ਸੋ ਇਸ ਕਰਕੇ ਅਸੀਂ ਸਮੁੱਚੀ ਸੰਗਤ ਨੂੰ ਇੱਕ ਅਪੀਲ ਕਰਦੇ ਆ ਕਿ ਸ਼੍ਰੋਮਣੀ ਕਮੇਟੀ ਕਿਤੇ ਵੀ ਕਿਨਾ ਸਿੱਖ ਬੁਨਿਆਦੀ ਜਿਹੜੇ ਅਸੂਲ ਨੇ ਉਹਨਾਂ ਤੋਂ ਨਾ ਪਟਕੀ ਆ ਤੇ ਨਾ ਪਟਕਦੀ ਆ ਕਿਰਪਾ ਕਰਕੇ ਇਸ ਗੱਲ ਦਾ ਜਿਹੜਾ ਜਾਣਕਾਰੀ ਆ ਪੁਖਤਾ ਜਾਣਕਾਰੀ ਸ਼੍ਰੋਮਣੀ ਕਮੇਟੀ ਤੋਂ ਜ਼ਰੂਰ ਲੈ ਕੇ ਹੀ ਕੋਈ ਅੱਗੇ ਗੱਲ ਕੀਤੀ ਜਾਵੇ ਸੋ ਇਹ ਜਿਹੜਾ ਮਾਡਲ ਤਿਆਰ ਕੀਤਾ ਗਿਆ ਉਹਦੇ ਵਿੱਚ ਕਿਸੇ ਵੀ ਤਰ੍ਹਾਂ ਜਾਣਕਾਰੀ ਪ੍ਰਾਪਤ ਹੋਈ ਆ ਤੇ ਪੁਸ਼ਟੀ ਵੀ ਹੋਈ ਆ ਉਹਨਾਂ ਨੇ ਦੱਸਿਆ ਕਿ ਕੋਈ ਵੀ ਕਿਸੇ ਤਰ੍ਹਾਂ ਦਾ ਲਿਖਤੀ ਪ੍ਰਵਾਨਗੀ ਨਾ ਸ਼ਰੋਣੀ ਕਮੇਟੀ ਦੇ ਪ੍ਰਧਾਨ ਸਾਹਿਬ ਵੱਲੋਂ ਅਤੇ ਨਾ ਹੀ ਜਿਹੜੇ ਅਕਾਲ ਤਖਤ ਸਾਹਿਬ ਦੇ ਜਹਦਰਪੁਰੋਂ ਮਿਲੀ ਹੈ ਸੋ ਜੋ ਕੁਝ ਉਹਨਾਂ ਨੇ ਬਣਾਇਆ ਸੀ ਉਸ ਤੇ ਅੱਜ ਉਹਨਾਂ ਨੇ ਦੁਰਗਾਣਾ ਮੰਦਿਰ ਦਾ ਮੋੜ ਲਗਾ ਦਿੱਤਾ ਇਸ ਤੋਂ ਬਾਅਦ ਦੀ ਜਿਹੜੀ ਸਹੀ ਰਿਪੋਰਟ ਆ ਸਾਰੀ ਰਿਪੋਰਟ ਆ ਉਹ ਅਕਾਲ ਤਖਤ ਸਾਹਿਬ ਦੇ ਜਹਦਰ ਸਾਹਿਬ ਨੂੰ ਸ਼ਰੋਣੀ ਕਮੇਟੀ ਆਉਣ ਵਾਲੇ ਦਿਨਾਂ 'ਚ ਸੌਂਪੇਗੀ